ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਠੀਕ ਹੋ? ਉਹ ਬਾਈ ਜੀ ਆਪਣਾ ਯੰਗਾ ਬਲੈਰੋ ਲੰਡੀ ਜੀਪ ਤੇ ਆਪਾਂ ਇਹਦਾ ਅੱਜ ਤਜਰਬਾ ਕਰਨ ਜਾ ਰਹੇ ਹਾਂ। ਇੱਕ ਬਾਡੀ ਆਪਾਂ ਡਾਲੇ ਭਾਰ ਖੜੀ ਕਰਨੀ ਆ ਤੇ ਰੱਸਾ ਪਾ ਲਿਆ ਬਸ ਹੁਣ, ਤੇ ਦੇਖਦੇ ਆ ਕਿੱਦਾਂ ਬਲੈਰੋ ਕਰ ਪਾਉਂਦੀ ਕਿ ਨਹੀਂ ਕਰ ਪਾਉਂਦੀ। ਇਹਨੂੰ ਆਪਾਂ ਮੂੰਹ ਚੱਕਣਾ ਹੀ ਇਹਦਾ ਤਾਂ ਨੂੰ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿਵੇਂ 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 ਬਣਿਆ ਜੁਗਾੜਮੈਂਟ। ਬਲੈਰੋ ਪਾਵਰ ਆਈ ਦੇਖੀ ਜਾਊਗੀ ਕੀ ਕਰਦੀ ਆ। ਬਾਡੀ ਨੇ ਮੂੰਹ ਤਾਂ ਚੱਕ ਲਿਆ, ਪਰ ਗੱਡੀ ਦੇ ਟਾਇਰ ਵਜਨ ਮੰਗਦੇ ਸੀ, ਸਲਿੱਪ ਮਾਰ ਰਹੀ ਸੀ ਗੱਡੀ ਹੈ ਨਾ, ਜ਼ੋਰ ਤਾਂ ਮਾਰ ਰਹੀ, ਸਲਿੱਪ ਮਾਰ ਰਹੀ ਸੀ। ਮੈਂ ਬਿਠਾਇਆ ਮੁੰਡਾ ਗੱਡੀ ਦੇ ਵਿੱਚ, ਮੈਂ ਕਿਹਾ ਬਹਿ ਜਰਾ ਹੁਣ ਚੱਕਦੇ ਆ। ਮੈਂ ਬਲੈਰੋ ਬਲੈਰੋ ਹੀ ਆ ਮਹਾਰਾਜ, heater engine ਦੋ ਹਜ਼ਾਰ ਮਾਡਲ ਕਹਿਰ ਕਰਦਾ ਹੀ ਹੈ ਨਾ। ਜਦੋਂ ਇਹ ਬਣਾਉਣੀ ਚਾਲੂ ਕੀਤੀ ਨਾ, ਕਈਆਂ ਜਿਹਨੇ ਦੇਖਣਾ ਇਹ ਕੀ ਬਣੂ ਜੇ ਵੋ। ਹੁਣ ਅੱਜ ਇਹਦੇ ਵਿਊ ਦੇਖ ਕੇ ਨਾ ਕਈਆਂ ਦੇ ਮਿਰਚਾਂ ਲੜਦੀਆਂ, ਤੇ ਮਿਰਚਾਂ ਲੜਦੀਆਂ ਜਿਹਨਾਂ ਦੇ ਉਹਨਾਂ ਦੇ ਲੜਦੀਆਂ ਰਹਿਣ, ਕੋਈ ਏਡੀ ਗੱਲ ਨਹੀਂ ਹੈਗੀ ਹੈ ਨਾ। ਬਾਈ ਜੀ ਕਮਾਈ ਸ਼ੌਂਕਾਂ ਲਈ ਕਰਦਾ ਬੰਦਾ ਹੈ ਨਾ, ਤੇ ਕਈ ਜੀ ਇਹ ਕਰਤਾ ਉਹ ਕਰਤਾ। ਯਾਰ ਜੇ ਤੁਸੀਂ ਆਪ ਨਹੀਂ ਕੁਛ ਕਰਨ ਜੋਗੇ ਹੁੰਦੇ ਨਾ, ਦੂਜੇ ਨੂੰ ਵੀ ਨਾ ਸਮਝਾਇਆ ਕਰੋ। ਹੁਣ ਇਹ ਤੋਂ ਆਪਾਂ ਜਿੰਨਾ ਕੰਮ ਲੈਂਦੇ ਹਾਂ, ਕਹਿ ਲਓ ਵੀ ਇਹ ਛੋਟੇ ਹਾਥੀ ਜਿੰਨਾ ਕੰਮ ਦਿੰਦੀ ਆ ਆਪਾਂ ਨੂੰ ਹੈ ਨਾ, ਤੇ ਆਪਣੀ ਜਾਨ ਆ, ਤੇ ਇਸ ਲਈ ਹੁਣ ਦੂਜੀ ਬਾਡੀ ਵੀ ਆਪਾਂ ਚੱਕਣੀ ਹੈ ਨਾ। ਤੇ ਇਹ ਥੋੜ੍ਹਾ ਵੀ ਯਾਰ ਐਵੇਂ ਜੇ ਕੋਈ ਆਪੂ ਕੋਈ ਕਰਨਾ ਨਹੀਂ ਹੈ ਨਾ, ਦੂਜੇ ਨੂੰ ਐਵੇਂ ਨਿੰਦੀ ਜਾਣਾ ਜੇ ਵੋ। ਹੁਣ ਇਹ ਦੋ ਹਜ਼ਾਰ ਮਾਡਲ ਆ ਹੈ ਨਾ, ਜੇ ਦੋ ਹਜ਼ਾਰ ਮਾਡਲ ਉੱਦਾਂ ਬਲੈਰੋ ਘੁੰਮਦੀ ਹੋਵੇ ਕਿਸੇ ਨੇ ਦੇਖਣੀ ਆ ਇਹਨੂੰ? ਜੇ ਦੁਨੀਆ ਦੇਖਦੀ ਆ ਤਾਂ ਕਈਆਂ ਦੇ ਮਿਰਚਾਂ ਲੜਦੀਆਂ, ਉਹ ਮਿਰਚਾਂ ਲੜਦੀਆਂ ਵੀ ਇੰਨਾ ਇੰਨੀਆਂ ਵੀ ਚੌਵੀ ਘੰਟੇ ਸਾੜਾ ਨਹੀਂ ਹਟਦਾ। ਸੋ ਸਾੜਾ ਪੈਣ ਵਾਲੇ ਬਾਈ ਜੀ ਥੋੜ੍ਹਾ ਜਿਹਾ ਮੇਰੇ ਵੀਰ ਸੰਕੋਚ ਕਰਕੇ, ਕਿਉਂਕਿ ਹਰੇਕ ਬੰਦੇ ਦੇ ਸ਼ੌਂਕ ਹੁੰਦੇ ਆ। ਆਪਾਂ ਨਸ਼ਿਆਂ 'ਚ ਪੈਸਾ ਨਹੀਂ ਉਜਾੜਦੇ, ਅਸੀਂ ਕਮਾਈ ਕਰਕੇ ਆਪਣੇ ਸ਼ੌਂਕ ਪੂਰੇ ਕਰਦੇ ਹਾਂ। ਸੋ ਸਾਡੇ ਸ਼ੌਂਕਾਂ ਦੀ ਕਦਰ ਕਰਿਆ ਕਰੋ, ਬਦਖੋਈਆਂ ਨਾ ਕਰਿਆ ਕਰੋ। ਬਦਖੋਈਆਂ ਕਰਕੇ ਤੁਹਾਨੂੰ ਕੁਝ ਵੀ ਨਹੀਂ ਉਹ ਮਿਲਣਾ ਆ। ਸੋ ਇਸ ਦੀ ਬਾਡੀ ਈਜੀ ਕਰ ਦਿੱਤੀ ਕਿਉਂਕਿ ਇਹ ਹਲਕੀ ਆ, ਪਰ ਇਹ ਗੱਡੀ ਨਹੀਂ ਆਪਣੀ ਜਾਨ ਆ ਬਾਈ ਜੀ, ਜਾਨ।